ਅੱਜ ਤੁਸੀਂ ਦੇਖੋਗੇ malot ਏਰੀਏ ਦੇ ਇੱਕ ਪਿੰਡ ਵਿੱਚ ਬਣਿਆ ਇੱਕ ਐਸਾ ਪੁਲ ਜੋ ਸਰਕਾਰ ਨੇ ਲੋਕਾਂ ਦੀਆਂ ਐਨਰਜੀਆਂ, ਲੋਕਾਂ ਦੀ ਤਾਕਤ, ਸਾਧਨਾਂ ਦਾ ਜ਼ੋਰ ਵੇਖਣ ਲਈ ਬਣਾਇਆ। ਇਸ ਪੁਲ ਦੀ ਜਿਹੜੀ ਉਚਾਈ ਆ, ਇਸ ਤਰੀਕੇ ਦੇ ਨਾਲ ਰੱਖੀ ਗਈ ਹੈ ਵੀ ਮਾੜਾ ਸਾਧਨ ਜਾਂ ਇੰਜਨ ਹੋਣ ਵਾਲਾ ਸਾਧਨ, ਮਾੜਾ ਬੰਦਾ ਇਸ ਪੁਲ ਦੇ ਉੱਤੋਂ ਦੀ ਪੱਠੇ ਲੈ ਕੇ, ਸਾਈਕਲ ਦੇ ਉੱਪਰ ਰੱਖ ਕੇ ਜਾਂ ਕੋਈ ਹੋਰ ਸਾਧਨ ਮਾੜਾ ਲੈ ਕੇ ਇਸ ਦੇ ਉੱਪਰ ਨਹੀਂ ਟੱਪ ਸਕਦਾ। ਸਰਕਾਰ ਨੇ ਇਹ ਪਾਲਿਸੀ ਸਿਰਫ ਉਹਨਾਂ ਲੋਕਾਂ ਦੇ ਲਈ ਬਣਾਈ ਹੈ ਜਿਨ੍ਹਾਂ ਨੂੰ ਆਪਦੇ ਆਪ 'ਤੇ ਜਾਂ ਆਪਣੇ ਟਰੈਕਟਰ 'ਤੇ ਜਾਂ ਆਪਣੇ ਸਾਧਨ ਦੇ ਉੱਪਰ ਕੋਈ ਸ਼ੱਕ ਹੈ ਵੀ ਸਾਡਾ ਸਾਧਨ ਥੋੜ੍ਹਾ ਕਮਜ਼ੋਰ ਹੈ। ਜਦੋਂ ਇਹ ਪੁਲ ਦੇ ਉੱਪਰ ਦੀ ਕੋਈ ਸਾਧਨ, ਟਰੈਕਟਰ, ਟਰਾਲੀ ਲੋਡ ਲੈ ਕੇ ਟੱਪਦਾ ਹੈ ਜਾਂ ਕੋਈ ਬੰਦਾ ਸਾਈਕਲ ਦੇ ਉੱਪਰ ਪੱਠੇ ਲਿਆ ਕੇ ਇਹ ਪੁਲ ਚੜ੍ਹ ਜਾਂਦਾ ਹੈ, ਸਰਕਾਰ ਉਸ ਨੂੰ ਇੱਕ ਸਰਟੀਫਿਕੇਟ ਦੇ ਦਿੰਦੀ ਹੈ ਜਿਸ ਵਿੱਚ ਉਹ ਲਿਖ ਦਿੰਦੀ ਹੈ ਇਹ ਬੰਦਾ ਬਹੁਤ ਤਾਕਤਵਰ ਹੈ, ਬਹੁਤ ਹੀ ਸਿਹਤਮੰਦ ਹੈ। ਇਹ ਪੁਲ ਬਣਾਉਣ ਵਿੱਚ ਇਹੀ ਮਕਸਦ ਹੈ ਵੀ ਇਹ ਪੁਲ ਜਦੋਂ ਬਣਾਇਆ ਸੀ ਉਦੋਂ ਪਿੰਡ ਦੇ ਲੋਕਾਂ ਨੇ ਵੀ ਇਸ ਪੁਲ ਦੀ ਬਹੁਤ ਸ਼ਲਾਘਾ ਕੀਤੀ ਸੀ। ਤੁਸੀਂ ਦੱਸ ਸਕਦੇ ਹੋ ਕਮੈਂਟਾਂ ਦੇ ਵਿੱਚ malot ਏਰੀਏ ਦੇ ਲੋਕ ਇਹ ਪੁਲ ਦੇ ਉੱਤੋਂ ਦੀ ਟੱਪੇ ਆ, ਜਿਹੜੇ ਜਿਹੜੇ ਆਪਦੀ ਤਾਕਤ ਚੈੱਕ ਕਰ ਚੁੱਕੇ ਆ ਉਹ ਵੀ ਕਮੈਂਟ ਕਰ ਸਕਦੇ ਆ। ਤੁਸੀਂ ਦੱਸਿਓ ਇਹ ਪੁਲ ਕਿੱਥੇ ਬਣਿਆ ਹੈ, ਕਿਉਂ ਬਣਿਆ ਹੈ, ਕਿਹੜੇ ਪਿੰਡ ਦੇ ਵਿੱਚ ਬਣਿਆ ਹੈ। ਜਿੱਥੋਂ ਤਾਈਂ ਮੈਨੂੰ ਲੱਗਦਾ ਹੈ ਕਿਸ ਕਾਰਨ ਕਰਕੇ ਬਣਿਆ ਹੈ, ਟਰੈਕਟਰਾਂ, ਬੰਦਿਆਂ, ਕਾਰਾਂ, ਜੀਪਾਂ ਦਾ ਲੋਡ ਚੈੱਕ ਕਰਨ ਲਈ ਇਸ ਪੁਲ ਨੂੰ ਬਣਾਇਆ ਗਿਆ ਹੈ, ਜਿਸ ਪੁਲ 'ਤੇ ਆਪਾਂ ਨੂੰ ਪਤਾ ਲੱਗ ਜਾਂਦਾ ਹੈ ਵੀ ਇੰਨਾ ਲੋਡ ਲੈ ਕੇ ਟਰੈਕਟਰ ਚੜ੍ਹ ਰਿਹਾ ਹੈ। ਧੰਨਵਾਦ।